ਨਾੜ ਨੂੰ ਲੱਗੀ ਹੋਈ ਅੱਗ ਨੇ ਨੈਸ਼ਨਲ ਹਾਈਵੇ ਤੇ ਪਾਤਾ ਭੜਥੂ। ਅੱਗ ਦੀ ਚਪੇਟ ਦੇ ਵਿੱਚ ਆਏ ਕਣਕ ਨਾਲ ਭਰੇ ਹੋਏ ਟਰੱਕ, ਸੱਠ ਲੱਖ ਰੁਪਏ ਦਾ ਹੋ ਗਿਆ ਮਾਲੀ ਨੁਕਸਾਨ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਅੱਗ ਤੇ ਕਾਬੂ ਪਾਉਣ ਦੇ ਵਿੱਚ ਹੋਈਆਂ ਨਾਕਾਮਯਾਬ। ਬਟਾਲਾ ਦੇ ਨਜ਼ਦੀਕ ਕਸਬਾ ਖੋਖਰ ਫੌਜੀਆਂ ਦੇ ਕੋਲ ਅੰਮ੍ਰਿਤਸਰ ਨੈਸ਼ਨਲ ਹਾਈਵੇ ਦੇ ਕਿਨਾਰੇ ਖੜੇ ਦੋ ਟਰੱਕਾਂ ਨੂੰ ਉਸ ਵੇਲੇ ਅੱਗ ਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ, ਜਦੋਂ ਕਿ ਇਹ ਅੱਗ ਕਿਸਾਨ ਦੇ ਵੱਲੋਂ ਖੇਤਾਂ ਦੇ ਵਿੱਚ ਨਾੜ ਨੂੰ ਲਗਾਈ ਗਈ ਸੀ। ਔਰ ਇਹ ਅੱਗ ਇੰਨੀ ਭਿਆਨਕ ਸੀ ਕਿ ਇੱਕ ਟਰੱਕ ਦੇ ਵਿੱਚ ਲੱਖਾਂ ਦੀ ਕਣਕ ਅਤੇ ਟਰੱਕ ਦੋਨੋਂ ਹੀ ਸੜ ਕੇ ਸੁਆਹ ਹੋ ਗਏ ਅਤੇ ਦੂਸਰੇ ਟਰੱਕ ਦੇ ਟਾਇਰ ਵੀ ਸੜ ਚੁੱਕੇ ਹਨ। ਦੱਸਿਆ ਜਾ ਰਿਹਾ ਹੈ ਕਿ ਇੱਕ ਹੀ ਮਾਲਕ ਦੇ ਇਹ ਦੋਨੋਂ ਟਰੱਕ ਸਨ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤਾਂ ਪਹੁੰਚੀਆਂ, ਪਰੰਤੂ ਚਾਰ ਗੱਡੀਆਂ ਹੋਣ ਦੇ ਬਾਵਜੂਦ ਵੀ ਅੱਗ ਤੇ ਕਾਬੂ ਨਾ ਪਾਇਆ ਜਾ ਸਕਿਆ, ਜਿਸ ਦੇ ਚੱਲਦਿਆਂ ਟਰੱਕ ਇੱਕ ਤਾਂ ਪੂਰਾ ਸੜ ਕੇ ਸੁਆਹ ਹੋ ਗਿਆ ਤੇ ਦੂਸਰੇ ਦੇ ਟਾਇਰ ਸੜ ਗਏ।
ਕੀ ਨਾਮ ਹੈ ਜੀ ਆਪਣਾ?
ਹਰਮਿੰਦਰ ਸਿੰਘ ਜੀ।
ਹਰਮਿੰਦਰ ਸਿੰਘ, ਕੀ ਗੱਲ ਹੋਈ ਸਾਰੀ?
ਇਹ ਸਰ ਜੀ, ਇਧਰੋਂ ਪੈਲੀ ਚੋਂ ਅੱਗ ਲੱਗੀ ਆ, ਤਿੰਨ ਚਾਰ ਗੱਡੀਆਂ ਨੂੰ ਅੱਗ ਲੱਗ ਗਈ ਜੀ।
ਅੱਛਾ ਜੀ।
ਸਾਰੀਆਂ ਟੋਟਲ ਹੋ ਗਈਆਂ, ਵੇਖੋ, ਸਾਰੀ ਐਂ ਬਲ ਗਈਆਂ ਗੱਡੀਆਂ।
ਕਿੰਨਾ ਨੁਕਸਾਨ ਹੋਇਆ ਜੀ?
ਨੁਕਸਾਨ ਤੇ ਵੇਖ ਲਓ, ਚੌਦਾਂ ਪੰਦਰਾਂ ਲੱਖ ਦੀ ਗੱਡੀ ਆ, ਵਿੱਚ ਕਣਕ ਆ ਕੁੜੀ, ਉਹ ਵੀ ਅੱਗ ਲੱਗ ਗਈ ਹੈ ਕਣਕ ਨੂੰ ਵੀ।
ਹਾਂ, ਸਰਕਾਰਾਂ ਵੱਲੋਂ ਵੀ ਕਿਹਾ ਜਾਂਦਾ ਕਿ ਨਾੜ ਨੂੰ ਅੱਗ ਨਾ ਲਾਈ ਜਾਵੇ।
ਹਾਂਜੀ ਹਾਂਜੀ, ਸਰਕਾਰ ਨੂੰ ਇਹੋ ਹਦਾਇਤ ਆ, ਨਾੜ ਨੂੰ ਅੱਗ ਲਾਈ ਹੈ ਨਾ ਲਾਈ ਲਾਈ ਜਾਵੇ ਜੀ।
ਕਿੱਦਾਂ ਦੇਖਦੇ ਹੋ, ਮਾੜੀ ਗੱਲ ਹੈ ਜੋ ਹੋਇਆ?
ਬਹੁਤ ਮਾੜਾ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਇਹੋ ਮੰਗ ਕਰਦੇ ਹਾਂ, ਜੋ ਸਾਡਾ ਨੁਕਸਾਨ ਹੈ ਇਹ ਜੀ ਸਾਨੂੰ ਦਵਾਇਆ ਜਾਵੇ।
ਕੀ ਨਾਮ ਜੀ ਆਪਣਾ?
ਲਾਡੀ ਭਾਜੀ।
ਜੀ, ਕੀ ਹੋਇਆ ਸਾਰੀ ਘਟਨਾ ਵਾਪਰੀ?
ਇਹ ਭਾਜੀ ਨਾੜ ਕਰਕੇ ਨਾੜ ਨੂੰ ਅੱਗ ਲਾਈ ਆ। ਆ ਮੁੜ ਕੇ ਗੱਡੀਆਂ ਦਾ ਜਾਮ ਲੱਗ ਗਿਆ, ਗੱਡੀਆਂ ਨਿਕਲੀਆਂ ਹੀ ਨਹੀਂ, ਅੱਗ ਲੱਗ ਗਈ ਉਸੇ ਵੇਲੇ।
ਕਿੰਨੀਆਂ ਗੱਡੀਆਂ ਨੁਕਸਾਨ ਹੋਇਆ?
ਗੱਡੀਆਂ ਦੋਹਾਂ ਤੋਂ ਗੱਡੀਆਂ ਦਾ ਨੁਕਸਾਨ ਹੋ ਗਿਆ, ਉਹ ਵੇਖੋ ਟੋਟਲਾਸੀ ਹੋ ਗਈ।
ਕਿੰਨਾ ਨੁਕਸਾਨ ਆ ਗਿਆ?
ਨੁਕਸਾਨ ਘੱਟੋ ਘੱਟ ਸੱਤਰ ਅੱਸੀ ਲੱਖ ਦਾ ਨੁਕਸਾਨ ਤੇ ਹੈ ਹੀ ਇਹਦਾ।
ਕਿਹਨੂੰ ਜ਼ਿੰਮੇਵਾਰ ਮੰਨਦੇ ਨੇ?
ਅਸੀਂ ਆ ਜੇ ਜ਼ਿਮੀਦਾਰ ਨੂੰ ਮੰਨਦੇ ਆ। ਜ਼ਿਮੀਦਾਰ ਨੂੰ ਪਤਾ ਹੁੰਦਿਆਂ ਸੁੰਦਿਆਂ ਵੀ ਗੱਡੀਆਂ ਲੱਗੀਆਂ ਵਾ, ਫੇਰ ਵੀ ਉਹਨੇ ਅੱਗ ਲਾਤੀ।
ਹਾਂਜੀ, ਸਰਕਾਰਾਂ ਵੱਲੋਂ, ਪ੍ਰਸ਼ਾਸਨ ਵੱਲੋਂ ਕਿਹਾ ਜਾਂਦਾ ਵੀ ਨਾੜ ਨੂੰ ਅੱਗ ਨਾ ਲਾਓ।
ਨਾ ਲਾਓ।
ਪਰ ਇਹ ਮੁੜਦੇ ਹੀ ਹੈ।
ਇਹਨਾਂ ਨੇ ਮੁੜਿਆ ਹੀ ਨਹੀਂ।
ਕਿਸੇ ਨੂੰ ਡੱਕਿਆ?
ਆ ਆ ਸਾਰੇ ਲੱਗੀ ਅੱਗ, ਸ- ਸਾਰੇ ਪਾਸੇ ਲਾਈ ਇਹਨਾਂ ਨੇ ਅੱਗ।
ਕੀ ਮੰਗ ਕਰਦੇ?
ਮੰਗ ਇਹੋ ਹੀ ਵੀ ਸਾਡਾ ਕਰਾਓ ਫੈਸਲਾ ਇਹਨਾਂ ਦਾ।
ਨੁਕਸਾਨ ਦੀ ਭਰਪਾਈ ਹੋਵੇ।
ਨੁਕਸਾਨ ਦੀ ਭਰਾਈ ਹੋਏ। ਇਹਨਾਂ ਨੇ ਅੱਗ ਜਾਣ ਕੇ ਲਾਈ, ਪਤਾ ਸਵੇਰ ਦੀ ਨਹੀਂ ਲਾਈ ਇਹਨਾਂ ਨੇ। ਇਹਨਾਂ ਨੂੰ ਪਤਾ ਵੀ ਹੁਣ ਭੈ ਜੋ ਗੱਡੀਆਂ ਖਲੋਤੀਆਂ, ਤੁਸੀਂ ਨਾ ਲਾਓ। ਇਹਨਾਂ ਜਾਣ ਬੁੱਝ ਕੇ ਲਾਈ ਇਹ, ਪਤਾ ਹਵਾ ਚੱਲਣ ਦੀ, ਨਾਲ ਹੀ ਗੱਡੀਆਂ। ਬੜੀ ਮੁਸ਼ਕਲ ਚਾਰ ਗੱਡੀਆਂ ਨੂੰ ਲੱਗੀ ਹੈ, ਦੋ ਨਿਕਲ ਗਈਆਂ ਇੱਥੋਂ।